ਚਲੋ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ, ਐਨੀਮਲ ਦਿਖਾਉਂਦੇ ਰਹੀਦਾ, ਸੇਲ ਪਰਚੇਜ਼ ਦਾ ਖਾਸ ਤੌਰ ਤੇ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਰਲਵੇ ਮਿਲਵੇਂ ਜਿਹੜੇ ਦੋਸਤੋ ਹਰੇਕ ਤਰ੍ਹਾਂ ਦੇ ਨਗ ਤੁਹਾਨੂੰ ਦਿਖਾ ਦੇਣੇ ਆ। ਵਹਿੜਾਂ ਦੋ ਦਿਖਾ ਦਿਆਂਗੇ, ਤੋਕੜ ਗੱਬਣ ਸੱਜਰ ਤਾਜੀ ਸੂਈ, ਇੱਕ ਬਗੈਰ ਬੱਚੇ ਤੋਂ ਮੱਝ ਤੇ ਇੱਕ ਤੋਕੜ ਤੁਹਾਨੂੰ niliravi ਦੀ ਝੋਟੀ ਦਿਖਾ ਦਿਆਂਗੇ, ਪਲੂਣ ਪਹਿਲਾ ਸੂਆ ਸੂਈ ਆ। ਤੇ ਬਾਕੀ ਕੱਟੀਆਂ ਦੇ ਸ਼ੌਕੀਨ ਭਰਾਵਾਂ ਦੇ ਲਈ ਦੋ ਨਗ ਵੀਰ ਝੰਡਾ ਲੈ ਕੇ ਆਇਆ, niliravi ਦੀਆਂ ਤੇ ਨੀਲੀ ਦੀਆਂ ਕੱਟੀਆਂ ਨੇ ਦੋ। ਬੜਾ ਭੈਣ ਭਰਾ ਸੱਜਣ ਵੀਰ ਆਪਾਂ ਨੂੰ ਕਾਲ ਕਰਦੇ ਰਹਿੰਦੇ ਆ। ਬਾਕੀ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ। ਕੱਟੀਆਂ ਜੋੜੀ ਆ, ਸਿੰਗਲ ਸਿੰਗਲ ਖਰੀਦਣੀ ਆ, ਜੋੜੀ ਦਾ ਸੌਦਾ ਲਾਉਣਾ ਤੇ ਲਾ ਸਕਦੇ ਹੋ ਤੁਸੀਂ, ਠੀਕ ਆ ਜੀ। ਜਾਇਜ਼ ਵਾਜਬ ਰੇਟ ਹੋਣਗੇ। ਐਂਡ ਦੇ ਵਿੱਚ ਆਪਾਂ ਤੁਹਾਨੂੰ ਜਿਹੜੀਆਂ ਕੱਟੀਆਂ ਦਿਖਾ ਦਿਆਂਗੇ, ਸੋ ਵੀਡੀਓ ਤੁਸੀਂ ਪੂਰੀ ਦੇਖ ਲਿਆ ਜੀ। ਤਰੀਕ ਅੱਜ 27 ਜੂਨ ਤੇ ਸਮਾਂ ਦੋਸਤੋ ਮਾਰਨਿੰਗ ਕੋਈ 11:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ। ਬਾਕੀ ਮੁੱਲ ਬਿਲਕੁਲ ਛੋਟੇ ਛੋਟੇ ਜਾਇਜ਼ ਜਾਇਜ਼ ਮੁੱਲ ਹੋਣਗੇ ਬਿਲਕੁਲ, ਜਿਹੜੇ ਕੋਈ ਪਹਿਲੇ ਦੂਜੇ ਤੀਜੇ ਫੋਨਾਂ ਦੇ ਉੱਪਰ ਹੀ ਭੈਣ ਭਰਾ ਸੱਜਣ ਵੀਰ ਸੌਦਾ ਕਰ ਲੈਣ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕਾਇਮ ਸੇ ਤਾਂ?
ਵਧੀਆ ਵਧੀਆ ਕਾਇਮ ਆ ਜੀ, ਤੁਸੀਂ ਸੁਣਾਓ? ਕਿਰਪਾ ਗੁਰੂ ਰਾਮਦਾਸ ਦੀ।
ਬੜੇ ਵਧੀਆ ਝੰਡੇ ਵੀਰ। ਹਾਂ, ਠੀਕ ਠਾਕ।
ਹਾਂਜੀ।
ਝੰਡੇ ਵੀਰੇ, ਮਾਲ ਅੱਜ ਮੈਨੂੰ ਲੱਗਦਾ ਵੀ ਚਲੋ ਮੱਝਾਂ ਦੀ ਥਾਂ ਮੱਝਾਂ, ਵਹਿੜਾਂ, ਬਾਕੀ ਕੱਟੀਆਂ ਦਾ ਵੀ ਸ਼ੌਂਕ ਪੂਰਾ ਕਰਤਾ ਜੀ ਨਾਲ ਹੀ ਕਿਸੇ ਭਰਾ ਦਾ।
ਹਾਂਜੀ।
ਰਵੀ ਦਾ ਤੋਹਫਾ ਲੈ ਜਾਂਦਾ ਜੀ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਵੀਰ ਜੀ, ਵੰਡ ਵਿਰਲ ਵੇਖੋ ਝੋਟੀ ਨੂੰ ਲੱਗੇ ਕਰਮਾਂ ਵਾਲੀ ਨੂੰ।
ਚੰਗੀ ਕੱਟੀ ਆ। ਇਹ ਪਲੂਣ ਪਹਿਲਾਂ ਨਹੀਂ ਹੈ ਝੋਟੀ?
ਹਾਂਜੀ, ਦੁੱਧ ਵੀ ਪਹਿਲਣ, ਹਾਂਜੀ, ਪਹਿਲਣ ਪਲੂਣ ਹੀ।
ਕਿੰਨਾ ਕੁ ਟਾਈਮ ਵੀਰ ਝੰਡੇ ਸੂਈ ਸਾਈ ਨੂੰ ਹੋਇਆ ਹੋਊਗਾ?
ਸੂਈ ਨੂੰ ਵੀਰ ਜੀ ਉਹ ਕਹਿੰਦੇ ਆਪਾਂ ਨੂੰ 3 ਕੁ ਮਹੀਨਿਆਂ ਦੇ ਲਾਗੇ ਬੰਨੇ ਹੋਇਆ ਵਾ ਸਮਾਂ।
ਅੱਛਾ ਜੀ। ਹਾਂ,
ਤੇ ਬਾਕੀ ਇਹ ਆ ਵੀ ਚੰਗੀ ਵੰਡ ਵਿਰਲ ਬਹੁਤ ਵਧੀਆ ਵਾ ਝੋਟੀ ਦੇ, ਵੇਖੋ ਥਣ ਚਵਾਈ ਬੜੀ ਵਧੀਆ ਵੀਰ ਜੀ। ਬਾਕੀ ਸਾਰੀਆਂ ਮਾਰਕਿੰਗਾਂ ਵੇਖੋ, ਸੂ ਤੇ ਵੀ ਨਿਸ਼ਾਨ।
ਦੋ ਥਣ ਚਿੱਟੇ ਆ ਗਏ ਹਨਾ।
ਹਾਂਜੀ ਹਾਂਜੀ, ਥਣ ਵੀ ਗੁਲਾਬੀ, ਸੂ ਤੇ ਵੀ ਨਿਸ਼ਾਨ ਤੇ ਪੈਰ ਵੀ ਵੇਖ ਲਓ ਤੇ ਸਾਰਾ ਸਰੀਰ ਪਟਾ ਵਾ ਕੱਟੀ ਦਾ, ਮੂੰਹ ਵੀ ਛੇ ਦੰਦ ਦਾ ਕੱਟੀ।
ਲਓ ਵੀ, ਹਾਂ, ਬਾਕੀ ਮੂੰਹ ਮੱਥਾ ਚੈੱਕ ਕਰੋ, ਠੀਕ ਆ ਜੀ। ਆ ਛਿੱਗੀ ਹੈ ਕੱਟੀ, ਲਓ ਵੀ ਮੂੰਹੋਂ ਦੰਦੀ ਵੀ ਛਿੱਗੀ ਆ।
ਹਾਂਜੀ ਹਾਂਜੀ, ਛਿੱਗੀ। ਹਾਂਜੀ, ਆ ਵੇਖੋ।
ਆਹ ਕਰੋ ਚੈੱਕ, ਠੀਕ ਆ ਜੀ।
ਹਾਂ,
ਤੇ ਹੈ ਵੀ ਮੂੰਹ ਦੀ ਪੋਲੀ ਆ ਬਿਲਕੁਲ।
ਬਹੁਤ ਬਹੁਤ ਪੋਲੀ ਵੀਰ ਜੀ, ਬਹੁਤ ਪੋਲੀ ਆ ਵੇਖੋ।
ਆਹ ਦੇਖੋ, ਦੋ ਚੌਕ ਛੇਕ, ਹਾਂ ਹਜੇ ਕੰਨੀਆਂ ਖਲੋਤੀਆਂ ਨੇ ਹੈ।
ਹਾਂ ਹਾਂ, ਹਾਂਜੀ ਹਾਂਜੀ।
ਲੈ ਵੀ ਨਿੱਕੇ ਨੂੰ ਤੋਰ ਦੇ ਵੀਰੇ। ਤੇ ਝੰਡੇ ਵੀਰ, ਦੁੱਧ ਕਿੰਨਾ ਚਵਾਈ ਇਹਦੇ ਥੱਲਿਓਂ?
ਦੁੱਧ ਵੀਰ ਜੀ ਇਹਦੇ ਕੋਲੇ 7 ਕਿਲੋ 6 ਕਿਲੋ ਦੀ ਵੀਰ ਜੀ ਫੁੱਲ ਗਰੰਟੀ ਆ।
6 ਕਿਲੋ ਦੀ ਤਸੱਲੀ ਆ ਪੂਰੀ ਹਨਾ।
ਹਾਂਜੀ ਹਾਂਜੀ। ਤੇ ਮਿਲਦੀ ਵੀਰ ਜੀ ਵੈਸੇ ਤੁਹਾਨੂੰ ਦੱਸਣ ਦਿਆ ਪਹਾੜੇ ਤੇ ਹੀ ਆਪਾਂ ਤੇ ਦੋ ਡੰਗ ਪਹਾੜੇ ਤੇ ਚੋ ਕੇ ਲਿਆਂਦੀ, ਆਪਣੇ ਕੋਲ ਥੋੜਾ ਜਿਹਾ ਇਹਨੇ ਕੀਤਾ ਵਾ, ਇੱਕ ਟਾਈਮ ਲਵਾਇਆ ਟੀਕਾ।
ਮਿਲਦੀ ਕਿਵੇਂ ਫਿਰ ਆਪਣੇ ਕੋਲ? ਅੱਜ ਭਲਕੀ ਆਈ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਹਾਂ ਵੇਖੋ ਫੇਸ ਵੇਖੋ ਝੋਟੀ ਦਾ।
ਲਓ ਵੀ ਝੋਟੀ ਚੈੱਕ ਕਰੋ ਇੱਕ ਵਾਰੀ, ਫੇਸ ਕੁਆਲਿਟੀ ਬਿਲਕੁਲ ਜਿਹੜੇ ਕੋਲੇ ਕਹਿੰਦੇ ਆਪਾਂ, ਸਾਈਡਾਂ ਕਹਿੰਦੇ, ਰੈੱਡ ਕੋਲੇ ਆ।
ਹਾਂ
ਬਿੱਲੀ ਮਣਕੀ ਅੱਖ ਆ, ਡੋਰੇ ਪਾਉਂਦੀ ਆ ਕਰਮਾਂ ਵਾਲੀ, ਪਤਲਾ ਪਿੰਡਾ ਤੇ ਮਾਰਕਿੰਗ ਝਾਲਰ ਤੇ, ਧੁੰਨ ਤੇ, ਚੱਡੇ ਲੇਵੇ ਤੇ, ਤੂ ਤੇ, ਚਾਰੇ ਪੈਰਾਂ ਦੀ ਗੱਲ ਕਰ ਲਈਏ ਮਾਰਕਿੰਗ ਮੇਰਾ ਭਰਾ ਕੋਈ ਇਹ ਨਹੀਂ ਇੱਥੇ ਆ ਕੇ ਕਹਿ ਸਕਦਾ ਵੀ ਯਾਰ ਝੰਡੇ ਵੀਰ ਇਹ ਮਾਰਕਿੰਗ ਦੇ ਵਿੱਚੋਂ ਕਰਮਾਂ ਵਾਲੀ ਖੁੱਸੀ ਆ।
ਹਾਂ ਹਾਂਜੀ, ਖੁਸ਼ੀ। ਹਾਂਜੀ।
ਆਹ ਦੇਖੋ, ਹਾਂ
ਬਾਕੀ ਇਹ ਆ ਵੀ ਵੀਰ ਜੀ ਥਾਨ ਵੱਲੋਂ ਵੀ ਚਵਾਈ ਵੱਲੋਂ ਵੀ ਕਹੇ ਗੱਲੋਂ ਨਹੀਂ ਕਰਮਾਂ ਵਾਲੀ ਵੇਖ ਲਓ ਖੁਸ਼ੀ।
ਹਾਂ,
ਠੀਕ ਹੈ ਨਾ ਗੱਲ? ਝੋਟੀ ਬਹੁਤ ਜ਼ਿਆਦੀ, ਚੱਡੇ ਵੱਲੋਂ ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ ਗੀ।
ਹਾਂ,
ਤੇ ਗਾੜ ਵੀ ਝੋਟੀ ਨੂੰ ਵੀਰ ਜੀ ਪੂਰੀ ਵਧੀਆ, ਵੇਖੋ ਵਿੱਥੀਆਂ ਕਿੱਥੇ ਲੱਗੀਆਂ। ਕੋਈ ਇਹ ਨਹੀਂ ਗੱਲ ਵੀ ਕੋਈ ਮੰਨ ਲਓ ਵੀ niliravi ਵਾਲੀ ਚੀਜ਼ ਕੋਈ ਵੀਰ ਜੀ ਇਹਨੂੰ ਕੋਈ ਲੱਗੀ ਨਹੀਂ ਗੀ।
ਬੜੀ ਬੜੀ ਵੰਡ ਵਿਰਲ ਚੰਗੀ ਹੈ। ਹਾਂ, ਵੀ ਕੋਈ ਇਹ ਰੌਲਾ ਨਹੀਂ ਵੀ ਕੋਈ ਸਾਈਡ ਰੱਖਦੀ ਆ ਕੋਈ ਮੇਰਾ ਭਰਾ, ਉਹ ਰੌਲੇ ਗੌਲੇ ਵਾਲਾ ਕੰਮ ਨਹੀਂਗਾ।
ਹਾਂਜੀ ਹਾਂਜੀ। ਤੇ ਹਾਂ ਹਾਂ ਹਾਂ
ਦੋ ਥਣ ਵਾਈਟ ਆ, ਚੱਡੇ ਲੇਵੇ ਤੇ ਦੋ ਪਾਸੇ ਨਿਸ਼ਾਨ ਡੱਬ ਆ ਗਿਆ।
ਹਾਂ
ਤੇ ਬਾਕੀ ਚੱਡੇ ਦੇ ਬਣਤਰ ਵੇਖੋ ਬਿਲਕੁਲ ਚੌਰਸ।
ਹਾਂਜੀ, ਸੂ ਤੇ ਪੂਰਾ ਨਿਸ਼ਾਨ ਆ ਵੀਰ ਜੀ, ਆ ਵੇਖੋ।
ਆਹ ਵੇਖੋ ਜੀ, ਸੂਹ ਤੇ ਵੀ ਨਿਸ਼ਾਨ ਆ ਗਿਆ ਇੱਕ ਬਿਲਕੁਲ, ਠੀਕ ਆ ਜੀ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਆ ਤੇ ਵਾਧੂ ਕਰਮ ਵਾਲੀ ਨੂੰ ਮਾਰਕਿੰਗ ਨਹੀਂਗੀ।
ਹਾਂ ਹਾਂ ਹਾਂਜੀ ਹਾਂਜੀ।
ਕੱਟੀ ਬਹੁਤ ਪਿਆਰੀ ਆ, ਪਹਿਲੇ ਸੂਬੇ ਬਿਲਕੁਲ ਛੇਕ ਬਰਾਬਰ ਆ ਤੇ ਕੰਨੀਆਂ ਅਜੇ ਖੜੀਆਂ ਖਲੋਤੀਆਂ ਨੇ ਤੇ ਬਿਲਕੁਲ ਬਿੱਲੀ ਮਨਕੀ ਅੱਖ ਤੇ ਸਟੇਟ ਪਟਾ। ਬਹੁਤ ਵਧੀਆ। ਝੰਡੇ ਵੀਰ, ਕੀ ਮੁੱਲ, ਕਿੰਨੇ ਦੀ ਦੇਣੀ ਆਪਾਂ, ਹਾਂ ਨਾਲ ਹੀ ਗੱਲਬਾਤ?
ਮੁੱਲ ਵੀਰ ਜੀ ਉਤਰਾ ਦਾ ਔਂਸਰਾਂ ਵਾਲਾ ਹੀ ਆ ਜੇ ਗੱਲ ਕਰੀਏ ਤੇ।
ਆ
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਭਾਵੇਂ 75 ਕਰ ਲਈਏ, 76 ਕਰ ਲਈਏ, 70 ਚ ਪਹੁੰਚ ਕਰ ਦਾਂਗੇ ਵੀਰ ਜੀ।
70 ਚ।
ਹਾਂਜੀ, 70 ਚ 100 ਕਿਲੋਮੀਟਰ ਚ ਪਹੁੰਚ ਹੋ ਜਾਊਗੀ ਵੀਰ ਜੀ। ਹਾਂ ਨਾ ਕੋਈ ਇਹ ਗੱਲ ਹੈਗੀ 75 ਨਹੀਂ, ਕੋਈ 76 ਨਹੀਂ, ਕੋਈ 74 ਨਹੀਂ।
ਠੀਕ ਬਈ, 70,000 ਚ ਪਹੁੰਚ।
ਹਾਂ ਹਾਂਜੀ, 70,000 ਚ ਪਹੁੰਚ। ਹਾਂਜੀ,
ਇੱਕ ਨੋਟ ਛੱਡ ਦਈਏ ਵਿੱਚੋਂ 1000 ਦਾ।
ਚਲੋ ਕੋਈ ਨਹੀਂ, 1000 ਛੱਡ ਦੋ, ਕੋਈ ਗੱਲ ਨਹੀਂ ਹੈ।
ਆਹੋ ਆ 69 ਚ ਜਾਣ ਦਈਏ, 100 ਕਿਲੋਮੀਟਰ ਦੇ ਵਿੱਚ 69 ਦੀ ਜਾਣ ਦਈਏ।
ਆ ਪਹੁੰਚ ਮਨ। ਹਾਂਜੀ,
ਉਹ 25 2800 2700 3000 ਖਰਚਾ ਗੱਡੀ ਦਾ ਵੀ ਭੈਣ ਭਰਾ ਲੈ ਲੈਂਦੇ ਆ।
ਚਲੋ 69 ਦੀ ਜਾਣ ਤੋਂ ਪਹੁੰਚ ਹੈਗਾ, ਹੈਗਾ ਵੀਰ ਜੀ, ਹੈਗਾ ਵਾ, ਹੈਗਾ ਇੰਨਾ ਖਰਚਾ ਹੈਗਾ ਵਾ। ਚਲੋ ਹੈਗਾ ਵੀਰ ਜੀ ਖਰਚਾ, ਹੱਥ ਕੇ ਇੰਨਾ ਖਰਚਾ ਪੈਂਦਾ ਵਾ ਤੇ ਤਿੰਨ।
3000 ਦਾ ਖਰਚਾ ਮੰਨ ਕੇ ਚੱਲੀਏ 100 ਕਿਲੋਮੀਟਰ ਦਾ। ਆ ਲੈ ਵੀ ਠੀਕ ਆ ਜੀ।
ਹਾਂਜੀ ਹਾਂ
ਸੋ 3000 ਹੋ ਗਿਆ ਚਲਾ ਤੇ 1000 ਇਧਰੋਂ ਗਿਆ ਚਲਾ, ਠੀਕ ਆ ਜੀ। ਇਹ ਕਰਮ ਵਾਲੀ 67,000 ਦੀ ਤੁਹਾਨੂੰ ਪੈਣੀ ਆ ਤੇ ਪਹੁੰਚ ਹੋ ਜੂਗੀ ਇੱਕ ਘੱਟ 70,000 ਦੇ ਵਿੱਚ 100 ਕਿਲੋਮੀਟਰ ਤੱਕ।
ਹਾਂ। ਬਾਕੀ ਛੋੜ ਹੀ ਹੋਊ ਵੀਰ ਜੀ, ਇਹ ਚੋਂ ਕੋਈ ਖੱਪ ਖਪਾ ਵਾਲੀ ਗੱਲ ਨਹੀਂ। ਕੋਈ ਵੀਰ ਆਪਦੇ ਪੈਸੇ ਪਾਵੇ ਤਾਂ ਅਸੀਂ ਲੱਦ ਕੇ ਘਲਾ ਦਾਂਗੇ।
ਆ ਚਲੋ ਬਈ, ਬਾਕੀ ਝੰਡੇ ਚੁਆਈ ਦੀ ਆਪਣੀ ਤਸੱਲੀ ਭੂਰ ਛੱਟੇ ਤੋਂ।
ਹਾਂਜੀ, ਇਹ ਨਹੀਂ ਕੋਈ ਅਗਲੇ ਦੇ ਘਰੇ ਪਹੁੰਚ ਜੂਗੀ। ਚਵਾਈ ਵੀ ਵੀਰ ਜੀ ਫੁੱਲ, ਮੰਨ ਲਾ ਇਹ ਗੱਲ ਇੰਨੀ ਜ਼ਰੂਰ ਆ, ਆਪਾਂ ਤੈਨੂੰ ਮੈਂ ਦੱਸਾਂ, ਦੁੱਧ ਵੀ 6 ਕਿਲੋ ਝੋਟੀ ਥੱਲੇ ਪੂਰਾ ਵਧੀਆ ਗਰੰਟੀ ਵਾਲਾ।
ਆ ਆ ਆ
ਤੇ ਦੂਜੀ ਇਹ ਗੱਲ ਹੈਗੀ ਵੀਰ ਜੀ, ਥਣ ਚੈੱਕ ਕਰਕੇ ਕੋਈ ਪੈਸੇ ਭਾਵੇਂ ਇਹ ਗੱਲ ਹੈਗੀ ਆ ਦੇ ਦੇ ਆਪਾਂ ਨੂੰ, ਠੀਕ ਹੈ ਨਾ ਗੱਲ।
ਹਾਂ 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 ਹਾਂ
ਅਜੇ ਕਿਉਂ ਝੋਟੀ ਤੁਹਾਨੂੰ ਦੱਸਣੇ ਨਵੇਂ ਥਾਂ ਹੀ ਥੋੜਾ ਜਿਹਾ ਲੱਕਾ ਲਾ ਗਈ ਆ।
ਹਾਂ
ਬਾਕੀ ਆਪਾਂ ਦੋਵੇਂ ਟਾਈਮ ਐਦਾਂ ਮੈਂ ਚੋਕ ਲਿਆਂਦੀ ਐ, ਬਹਿ ਗਿਆ ਧਾਰ ਤੇ।
ਐ ਧਾਰ ਧੂਰ ਲੈਂਦੀ ਹੈ ਪੂਰੀ।
ਹਾਂਜੀ ਹਾਂ, ਧਾਰ ਬਾਕੀ ਇਦਾਂ ਤੁਹਾਨੂੰ ਮੈਂ ਦੱਸਣ ਦਿਆਂ, ਪਰ ਆਪਣੇ ਕੋਲ ਥੋੜਾ ਜਿਹਾ ਮੰਨ ਲਓ ਇਹਨੇ ਕੀਤਾ, ਐਵੇਂ ਆਪਾਂ ਗਲਤ ਨਹੀਂ ਗੱਲ ਕਹਿਣੀ।
ਲੈ ਵੀ ਠੀਕ ਆ ਜੀ। ਸੋ ਮਿੱਠੇ ਪਸ਼ੂ ਆ। ਹਾਂ ਵੀ
ਬਾਕੀ ਥਣ ਚ ਕੋਈ ਨੁਕਸ ਹੋਵੇ ਵੀਰ ਜੀ, ਕਿਰਾਇਆ ਮੇਰਾ ਉਦੋਂ ਬੰਨਿਆਂ ਦਾ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ ਹੂੰ
ਲਓ ਵੀ ਅੱਗੇ ਦੂਜੇ ਨੰਬਰ ਤੇ ਇੱਕ ਹੋਰ ਮੱਝ ਦਿਖਾਉਣੇ ਆ, ਇਹ ਬਗੈਰ ਬੱਚੇ ਤੋਂ ਆ।
ਹਾਂਜੀ।
ਦੁੱਧ ਵੀਰ ਝੰਡਾ ਇਹਦੇ ਥੱਲੇ ਵੀ ਚੰਗਾ ਦੱਸਣ ਡਿਆ ਝੰਡੇ 8 ਕਿਲੋ ਵੀਰੇ।
8 ਕਿਲੋ ਵੀਰ ਜੀ ਪੂਰਾ ਕੰਡੇ ਵਾਲਾ ਕੋਈ ਆ, ਦੁੱਧ 9 ਕਿਲੋ ਹੀ ਆ, ਪਰ 8 ਕਿਲੋ ਦੇ ਵੀਰ ਜੀ ਚੱਡਾ ਵੇਖੋ ਮੈਂ ਇਹਨੂੰ ਕਿੱਦਾਂ ਦਾ ਲੱਗਾ।
ਆ ਲੈ ਵੀ
ਚਵਾਈ ਇਹਨੂੰ ਵੀ ਇੱਕ ਨੰਬਰ ਦੀ, ਮਿੱਠੀ ਏਡੀ ਜੇ, ਮੁੱਠ ਕੁਛ ਗਾੜੀ ਸੁੱਟ ਲਓ ਵੀਰ ਜੀ ਤੈਨੂੰ ਚੋ।
ਆ ਹਾਂ, ਤੇ ਚਾਰੂ ਚੂਰੂ ਵੇਖ ਲਾ ਵੀ ਮੂੰਹ ਨਹੀਂ ਕੱਢਣ ਦੀ ਬਾਹਰ ਹਨਾ।
ਹਾਂਜੀ ਹਾਂ, ਚਾਰੂ ਚੂਰੂ ਬਹੁਤ। ਹਾਂਜੀ, ਮੂੰਹ ਨਹੀਂ ਕੱਢਣ ਦੀ ਵੀਰ, ਦੁੱਧ 10 ਕਿਲੋ ਚੋਂ ਮੈਂ ਇਹਨੂੰ ਆ ਪੱਟੇ ਪੁੱਟੇ ਹੋ ਗਏ, ਤੁਹਾਨੂੰ ਪਤਾ ਕਰ ਆਉਨੇ ਆ, ਤੂੜੀ ਖਾਂਦੀ ਤੁਹਾਨੂੰ ਪਤਾ ਆਈ ਕਰਮਾਂ ਵਾਲੀ, ਕਰਮਾਂ ਵਾਲੀ।
ਹਾਂ ਹਾਂ
ਬਾਕੀ ਇੱਧਰ ਵੇਖੋ, ਅੱਖ ਉੱਖ ਵੇਖੋ ਕਿੱਡੀ ਬਰੀਡ ਕਿੱਡੀ ਆ ਕਰਮਾਂ ਵਾਲੀ।
ਹਾਂ ਹਾਂ ਲੈ ਵੀ ਸਿੰਗੀ ਸੁੰਗੀ ਦੋਸਤੋ ਸ਼ਾਹੀ ਤੁਸੀਂ ਚੈੱਕ ਕਰੋ, ਗੋਲ ਸਿੰਘ ਘੁੰਮਿਆ ਬਿਲਕੁਲ ਫੱਬਦੀ ਆ ਸਿੰਘ, ਕੋਈ ਬਾਲਾ ਉੱਚਾ ਖੁੱਲਾ ਨਹੀਂ, ਛੋਟਾ ਸਿੰਘ ਤੇ ਬੈਕ ਸਾਈਡ ਤੋਂ ਗੋਲਾਈ ਦੇ ਵਿੱਚ ਆ ਤੇ ਮੱਥਾ ਬਿਲਕੁਲ ਬਲੈਕ ਆ ਤੇ ਪੂਛ ਜਿਹੜੀ ਮਗਰ ਕੋਈ 3-4 ਇੰਚ ਜਿਹੜੀ ਇੱਕ ਗਿੱਠ ਵਾਈਟ ਹੈਗੀ ਆ।
ਪਰਾਂ ਪੁੱਤ, ਪਰਾਂ ਪੁੱਤ, ਪਰਾਂ ਹੋ। ਹਾਂਜੀ ਹਾਂਜੀ ਹੂੰ ਹੂੰ ਹਾਂਜੀ
8 ਕਿਲੋ ਧਾਰਾ ਇਸ ਮੈਂਹ ਦੇ ਥੱਲੇ ਆ ਤੇ ਮਿਲਦੀ ਵੀਰ ਝੰਡਾ ਦਾ ਵੀ ਪਹਾੜੇ ਤੇ ਆ, ਦੋਵੇਂ ਟਾਈਮ ਪਹਾੜੇ ਤੇ ਕੋਈ ਚੋ ਕੇ ਤਸੱਲੀ ਕਰੇ।
ਹਾਂ
ਸਿੰਗਲ ਹੱਡੀ ਆ, ਬਾਕੀ ਖੁੱਡਿਆਂ ਤੋਂ ਤੁਸੀਂ ਵੇਖ ਸਕਦੇ ਜੀ ਕਰਮ ਵਾਲੀ।
ਵੈਸੇ ਵੀ ਪਸ਼ੂ ਖੁਰਦਾ ਜਿਹੜਾ ਦੁੱਧ ਵਾਦ ਵਾਲਾ, ਠੀਕ ਆ ਜੀ, ਬਾਹਲਾ ਜੰਮ ਨਹੀਂ ਚੜਿਆ ਹੁੰਦਾ ਪਸ਼ੂਆਂ ਨੂੰ, ਬਰੀਕ ਆ।
ਹਾਂ, ਬਾਕੀ ਬਰੀਡ ਬੜੀ ਵੀਰ ਜੀ ਲੱਗੀ ਆ ਕਰਮਾਂ ਵਾਲੀ ਨੂੰ, ਵੇਖੋ ਉੱਚੀ ਕਿੱਡੀ ਆ। ਫਿਰ ਕਰਮਾਂ ਵਾਲੀ ਥੋੜੀ, ਚਲੋ ਤੁਹਾਨੂੰ ਸੇਵਾ ਨਾਰਮਲ ਚੋਂ ਡੰਗਰ ਨਿਕਲਦਾ ਵਾ, ਫਰਕ ਪੈਂਦਾ ਵਾ।
ਹਾਂ
ਬਾਕੀ ਉੱਚੀ ਅੱਚੀ ਬਰੀਡ ਬੜੀ ਆ। ਗਾਂ ਇੱਕ ਰੰਗ ਕਾਲੀ ਆ, ਚਲੋ ਪੂਛ ਥੋੜੀ ਤੁਸੀਂ ਦੱਸ ਹੀ ਦਿੱਤਾ ਵਾ, ਮੰਨ ਲਓ ਅੱਖ ਵੀ ਕਾਲੀ ਐ।
ਬਿਲਕੁਲ। ਲੈ ਵੀ ਨਿੱਕੇ ਵੀਰ ਖੋਲ ਕੇ ਕੋਈ ਸਾਹਮਣੇ ਪੇਸ਼ ਕਰ ਦਈਏ।
ਹਾਂ ਹਾਂ, ਖੋਲ ਪੁੱਤ।
ਤੇ ਇਹਦਾ ਵੀਰ ਝੰਡੇ ਕੋਈ ਸੂਆ ਪਿੱਛੋਂ ਘਰੋਂ ਪੁੱਛਿਆ ਕਿੰਨਾ ਕੁ ਉੱਚਾ ਜਾਂ ਬਗੈਰ ਬੱਚੇ ਤੋਂ ਚਲੋ ਆਈ ਆਪਣੇ ਕੋਲ?
ਵੀਰ ਜੀ ਬਾਕੀ ਉਹਨਾਂ ਨੇ ਤੇ ਕਿਹਾ ਵੀ ਦੂਜਾ ਸੂਆ ਐਰਕੀ ਇਹ ਸੂਈ, ਗਾਂ ਇਹਨੇ ਤੀਜੇ ਸੂਏ ਲਈ ਬਣਨਾ ਵਾ।
ਅੱਗੇ ਬਣੀ ਸੌਰੀ ਦਾ ਕੋਈ ਵੇਰਵਾ ਤੇ ਨਹੀਂ ਹੈਗਾ?
ਬਣੀ ਸੌਰੀ ਨਹੀਂ ਵੀਰ ਜੀ, ਅਜੇ ਸੂਈ ਨੂੰ ਥੋੜਾ ਚਿਰ ਹੋਇਆ, ਮੰਨ ਲਓ ਇਹ ਗੱਲ ਹੈਗੀ ਆ ਤੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇੱਕ ਨਾ ਵੀਰ ਜੀ ਥੋੜਾ ਜਿਹਾ ਨਾ ਮੰਨ ਲਓ ਉਹਨਾਂ ਦਾ ਥੱਲੇ ਕਰਕੇ ਨਾ ਆ ਰੋੜਾ ਰਾੜਾ ਜਿਹਾ ਕੋਈ ਮਾੜਾ ਜਿਹਾ ਚੁਭਿਆ ਵਾ ਕੀਤਾ, ਬਾਕੀ ਕੋਈ ਅੰਦਰੂਨੀ ਸੱਟ ਹੋਵੇ ਕੋਈ ਲੱਤ ਤੇ ਉਸ ਗੱਲ ਦੀ ਆਪਣੀ ਫੁੱਲ ਗਰੰਟੀ ਆ।
ਹੂੰ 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 ਠੀਕ ਆ ਬਾਈ।
ਹਾਂਜੀ ਹਾਂਜੀ, ਹਾਂ ਹਾਂ, ਬਰਾਬਰ ਵੀਰ ਜੀ, ਗਾੜ ਵੀ ਬਹੁਤ ਸੋਹਣੀ ਆ ਮੈਂ ਦੀ।
ਲਓ ਵੀ ਠੀਕ ਆ, ਆਹ ਕਰੋ ਚੈੱਕ। ਬਾਕੀ ਧਾਰਾਂ ਅਗਲੇ ਪਿਛਲੇ ਦੀ ਬਰਾਬਰ ਹੈ।
ਚੱਲ ਮੋੜ ਲਾ ਪੁੱਤ।
ਠੀਕ ਆ। ਲਓ ਵੀ 8 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ।
ਹਾਂ ਮੋੜ ਲਾ।
ਦੂਜੇ ਕੇ ਸੂਵੇ ਫੇਸ ਕੁਆਲਿਟੀ ਤੋਂ, ਚਿਹਰੇ ਮੋਹਰੇ ਤੋਂ ਪਤਾ ਲੱਗ ਜਾਣਾ। ਅਗਲਾ ਪੈਰ ਮਾੜਾ ਦਬਾਉਂਦੀ ਹੈ ਕੋਈ ਮਾਲਾ ਵੀ ਵੀਰ ਝੰਡਾ ਦਾ ਉਤਰਦੇ ਆ ਕੋਈ ਚੜ੍ਹਦੇ ਆ ਕੋਈ ਪੈਰ ਦੇ ਵਿੱਚ ਕੋਈ ਚੀਜ਼ ਆ।
ਹਾਂ, ਉਤਰਦਿਆਂ ਚੜ੍ਹਦਿਆਂ ਹੀ ਹੋਇਆ ਵੀਰ ਜੀ, ਕੋਈ ਨੁਕਸ ਨਹੀਂ, ਮੈਂ ਨਾ ਵਧੀਆ, ਕੋਈ ਗੱਲ ਨਹੀਂ, ਚਾਹੇ ਕਿਤੇ ਚੁੱਪ ਚੱਪ ਗਈ ਕੋਈ ਚੀਜ਼।
ਆ
ਬਾਕੀ ਇਹ ਗੱਲ ਹੈਗੀ ਆ ਕੋਈ ਨਿਕਲੀ ਟੁੱਟੀ ਦਾ ਦੂਜਾ ਤੀਜਾ, ਉਹ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਨਹੀਂ ਗੱਲ ਕੋਈ, ਵੇਖੋ ਚੰਗੀ ਤਰ੍ਹਾਂ ਮੰਨ ਲਓ ਇਹ ਗੱਲ ਹੈਗੀ ਆ, ਪੁੱਤ ਇਹਨੂੰ ਕਰਕੇ ਵਿਖਾ ਦਿਓ।
ਨਹੀਂ ਨਹੀਂ ਬਿਲਕੁਲ ਚੰਗੀ ਤਰ੍ਹਾਂ ਕੋਈ ਆਪਦੀ ਵੇਖ ਲੈ। ਬਾਕੀ ਚਲੋ ਟੁੱਟੀ ਭੱਜੀ ਜੁੱਜੀ ਤੁੱਜੀ ਹੋਵੇ ਤੇ ਆਪਾਂ ਵੀ ਦੱਸ ਦਈਦੀ ਆ।
ਹਾਂ, ਜਿਸ ਤਰ੍ਹਾਂ ਮਰਜ਼ੀ ਆਪਾਂ ਵੀ ਚੰਗੀ ਤਰ੍ਹਾਂ ਵੀਰ ਜੀ ਆ ਵੇਖੋ, ਕੋਈ ਗੰਢ ਨਹੀਂ, ਕੋਈ ਐ ਨਹੀਂ, ਕੋਈ ਚੱਕਰ ਹੀ ਨਹੀਂ ਕੋਈ।
ਹਾਂ, ਨਹੀਂ ਕੋਈ ਗੱਲਬਾਤ ਨਹੀਂ ਕਿ।
ਆ ਵੇਖੋ ਲੋ ਨਹੀਂ।
ਲਓ ਵੀ ਠੀਕ ਆ ਜੀ। ਉਹ ਵੈਸੇ ਕੋਈ ਪੈਰ ਦੇ ਥੱਲੇ ਕੋਈ ਚੀਜ਼ ਆ ਗਈ ਤੇ ਚੁੱਭੀ ਚਾਬੀ ਆ ਕੋਈ ਚੀਜ਼, ਉਹਦੇ ਕਰਕੇ ਮਾੜਾ ਦਬਾਉਂਦੀ ਆ ਮਾੜਾ ਜਿਹਾ ਪੈਰ।
ਹਾਂ, ਤੇ ਕੋਈ ਥੱਲੇ ਚੁਭੀ ਚੱਬੀ ਚੀਜ਼ ਹੋ, ਤੁਹਾਨੂੰ ਪਤਾ ਚੋਬ ਚੱਬ ਮਾੜੀ ਮੋਟ ਹੋ ਜਾਂਦੀ ਆ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਹਾਂ।
ਲਓ ਵੀ 8 ਕਿਲੋ ਧਾਰਾਂ ਨੇ ਵੀਰ ਜੀ ਦੇ ਦੇ, ਕਿੰਨੇ ਦਾ ਦੇਈਏ ਮਾਲ?
ਇਹ ਵੀਰ ਜੀ ਮੁੱਲ ਭਾਵੇਂ 70 ਕਰ ਲਈਏ, 75 ਕਰ ਲਈਏ, ਇਹ 60 ਚ ਪਹੁੰਚ ਕਰ ਦਾਂਗੇ ਵੀਰ ਜੀ ਇਹ ਵੀ।
60 ਚ ਪਹੁੰਚ।
ਹਾਂਜੀ, 60,000 ਚ ਪਹੁੰਚ ਹੋ ਜੂਗੀ।
ਕੋਈ ਮੌਕੇ ਤੇ ਕੋਈ ਛੋੜ ਛੱਪੇ ਕਰਨੇ ਹੋਣ ਤੇ
ਛੋੜ ਵੀਰ ਜੀ ਮੰਨ ਲਾ ਇਹ ਗੱਲ ਹੈਗੀ, ਚਲੋ 1000 ਰੁਪਇਆ ਸਿੱਧਾ ਹੀ ਤੁਸੀਂ 1000 ਹੀ ਉਹ ਚੋਂ ਛੋੜ ਕੀਤੀ, 1000 ਹੀ ਇਹ ਚੋਂ।
ਆਹ ਯਾਰੀ ਤੋਂ ਜੇ ਜਾਣ ਦਈਏ ਇੱਕ ਘੱਟ 60 ਦੀ ਹੈ,
ਹਾਂਜੀ, 1000 ਹੀ ਇਹ ਚੋਂ। ਹਾਂਜੀ, 1000 ਘੱਟ 60 ਦੀ ਪਹੁੰਚ ਵੀਰ ਜੀ।
ਪਹੁੰਚ ਕਰਾਂਗੇ।
ਹਾਂ, ਪਹੁੰਚ ਕਰਾਂਗੇ ਵੀਰ ਜੀ, ਪਹੁੰਚ ਕਰਾਂਗੇ।
ਲਓ ਵੀ ਪਹੁੰਚ ਕਰਾਂਗੇ, ਠੀਕ ਆ ਜੀ।
ਹਾਂਜੀ, ਵੇਖ ਬਾਕੀ ਇਹ ਗੱਲ ਹੈਗੀ ਵੀਰ ਜੀ, ਮੈਂ ਦੁੱਧ ਵਾਲੀ ਜੇ ਦੁੱਧ ਜੇ ਕੋਈ ਸਾਂਭੂ ਤੇ ਦੁੱਧ 10 ਕਿਲੋ ਮੈਂ ਨੇ 10 11 ਕਿਲੋ ਹੀ ਭਾਵੇਂ ਕੱਢ ਦੇ, ਕੋ ਬਰੀਡ ਬੜੀ ਲੱਗੀ ਮੈਂ ਤੇ ਆ ਵੇਖੋ ਮੈਂ ਨਾੜਾਂ ਕਿੱਡੀਆਂ ਵਧੀਆ ਲੱਗੀਆਂ, ਕਿੱਡੀਆਂ ਕਿੱਡੀਆਂ ਦੁੱਧ ਵਾਲੀਆਂ।
ਹਾਂ ਲਓ ਜੀ ਕਰੋ ਚੈੱਕ, ਠੀਕ ਆ
ਹਾਂ, ਫਿਰ ਮਿੱਠੀ ਬੜੀ ਦੋਵੇਂ ਟਾਈਮ ਵੀਰ ਜੀ, ਐ ਪਹਾੜੇ ਦੇ ਭਲਾ ਕੋਈ ਦੋ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਲੈ ਜੀ।
ਬਿਲਕੁਲ। ਲਓ ਵੀ ਇੱਕ ਘੱਟ 60 ਦੀ ਦੋਸਤੋ ਪਹੁੰਚ ਹੋ ਜੂਗੀ 59,000 ਦੀ ਤੁਹਾਡੇ ਘਰ ਤੱਕ।
ਹਾਂ
ਇੱਧਰ ਇੱਕ ਵੱਛੀ ਦਿਖਾਉਣੇ ਆ ਬੜੀ ਪਿਆਰੀ, ਇਹ ਪਲੂਣ ਵੱਛੀ ਹੈ ਝੰਡੇ ਵੀਰ, ਪਹਿਲਾ ਸੂਆ
ਹਾਂਜੀ, ਇਹ ਦੂਜਾ ਸੂਆ ਵੀਰ ਜੀ ਸੂਈ ਆ ਵੈਸੇ।
ਵੱਛੀ ਹੈ, ਸ਼ਰੀਫ ਹੈ ਪੂਰੀ ਹੈ,
ਹਾਂ ਹਾਂਜੀ, ਹੈ ਵੀ ਮੰਨ ਲਓ ਇਹ ਗੱਲ ਹੈਗੀ ਸ਼ਰੀਫ ਬੜੀ ਵੀਰ ਜੀ, ਨਾਲੇ ਚਵਾ ਬੜਾ ਵਾ ਤੇ ਇਹ ਵੀ ਵੱਛੀ ਤੇ ਮਗਰ ਵੀ ਵੱਛੀ।
ਮਗਰ ਵੀ ਵੱਛੀ ਆ ਗਈ ਆ। ਅੱਜ ਕਿੰਨੇ ਦਿਨਾਂ ਦੀ ਸੂਈ ਏ?
ਹਾਂਜੀ ਹਾਂਜੀ, ਮਗਰ ਵੀ ਵੱਛੀ। ਇਹ ਕੱਲ ਦੀ ਸੂਈ ਵੀਰ ਜੀ ਅਜੇ ਬਿਲਕੁਲ ਤਾਜੀ।
ਲਓ ਜੀ ਕੱਲ ਦੀਆਂ ਨਾੜੂਆਂ ਨਾਲ ਆ ਬੱਚੇ ਦੇ, ਆ ਮਾਰੋ ਝਾਤ, ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂ ਆਹ ਵੇਖੋ।
ਵੱਛੀ ਮਗਰ ਆ, ਲਾਲ ਰੰਗ ਦੇ ਵਿੱਚ ਵੱਛੀ ਆ, ਜਰਸੀ ਕ੍ਰੋਸ।
ਹੂੰ ਹਾਂ
ਤੇ ਇੱਧਰ ਬਾਹਰ ਤਾਂ ਥਣ ਤੁਹਾਨੂੰ ਵਿਖਾਈਏ, ਬੜਾ ਸੋਹਣਾ ਲੱਗਾ, ਨੋਕ ਵਾਲਾ ਥਣ ਵੇਖੋ ਜੀ, ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ।
ਮਰਾ ਦੇ ਪੁੱਤ, ਧਾਰ ਮਾਰ ਦੇ ਤੇ ਬਾਲਟੀ ਮਰਾ ਦੇ। ਹਾਂ ਚੱਲ ਮਾਰ ਦੇ।
ਤੇ ਚੱਲੇ ਵੀਰ ਇਸ ਵਕਤ ਬੋਲੇ ਦੀ ਸਥਿਤੀ ਕਿੰਨੀ ਦੀ?
ਬੌਲਾ ਵੀਰ ਜੀ ਇਹਦੇ ਕੋਲ ਮੇਰੇ ਹਿਸਾਬ ਨਾਲ 9 8 9 8 9 ਦੇ ਘੇਰੇ ਚ ਹੋਣਾ ਵਾ ਹੁਣ, 10 ਦੇ ਨੇੜ ਤੇ ਇਹਦੀ ਭਾਵੇਂ ਮੰਨ ਲਓ ਇਹ ਗੱਲ ਹੋਈ ਹੋਵੇ।
ਲਓ ਜੀ 8 9 ਆ ਮਾਰ ਦਿਓ ਧਾਰਾਂ, ਬਾਲਟੀ ਭਾਂਡਾ ਫੜ ਲਓ ਵਿੱਚ ਝੰਡੇ ਤੇ ਕਰਦੇ।
ਤੇ ਬਾਕੀ ਇਹ ਆ ਵੀ ਮੈਂ ਫੜਾਉਣਾ ਇਧਰੋਂ ਵੀਰ।
ਹਾਂ ਲਓ ਵੀ 8 9 8 9 ਦੇ ਦੋਸਤੋ ਘਰ ਦੇ ਵਿੱਚ ਇਸ ਵਕਤ ਬੌਲਾ ਹੀ ਇਹਦੇ ਥੱਲੇ।
ਇਹ ਹਾਂ, ਬਾਕੀ ਸੀਲੀਆਂ ਸ਼ਰੀਫੀਆਂ ਵੀਰ ਜੀ ਬੜੀਆਂ ਵਾ, ਕਰਮਾਂ ਵਾਲੀ ਰਾਜੀ ਜੰਮੀ ਪਲੀ ਬੜੀ ਆ ਕਰਮਾਂ ਵਾਲੀ, ਕੋਈ ਲੋੜ ਨਹੀਂ, ਭਾਵੇਂ ਪਾ ਵੀ ਲਵੇ ਨਵੀਂ ਪਾਵੇ, ਅਸੀਂ ਤੇ ਹਾਂ ਅਸੀਂ ਪਾ ਕੇ ਵੀ ਵੇਖਿਆ ਉਸ ਤਰ੍ਹਾਂ ਵੀ ਕਈ ਹੁਣ ਮੰਨ ਲਓ ਇਹ ਗੱਲ ਹੈਗੀ ਭੈਣ ਭਰਾ ਦੇ ਵੀ।
ਅੱਜ ਦੂਜਾ ਤੀਜਾ ਦੇਣਾ। ਤੇ ਕੋਈ ਬੰਦਾ ਰੱਸੀ ਪਾਉਣ ਦੀ ਵੀ ਲੋੜ ਨਹੀਂ। ਹਾਂ, ਉਹ ਤਾਂ ਮਰਜ਼ੀ ਅਗਲੇ ਦੀ। ਆ ਕਈ ਪਾਇਆ ਹਿੱਲ ਜੁਲ ਕਰਦੀਆਂ ਵੀ ਲਾ ਲਓ ਇੱਕ ਵਾਰੀ, ਅਸੀਂ ਨਹੀਂ ਪਾਉਣਾਗਾ।
ਹਾਂਜੀ ਹਿੱਲ ਜੁਲ, ਹਾਂ ਕੋਈ ਉਹ ਚੀਜ਼ ਦੀ ਵੀਰ ਜੀ ਫੁੱਲ ਗਰੰਟੀ ਆ, ਥਣ ਥੱਪੇ ਦੀ ਸਾਰੇ ਕੁਝ
ਹਾਂ, ਲਓ ਵੀ ਇਹ ਅਗਲੇ ਕਿਸੇ ਭਰਾ ਦੇ ਡਿਪੈਂਡ ਆ, ਪਾਉਣਾ ਪਾ ਲਓ, ਅਦਰਵਾਈਜ਼ ਲੋੜ ਨਹੀਂ ਹੈਗੀ।
ਜੇ। ਹਾਂ ਹਾਂ,
ਰੰਗ ਬਹੁਤ ਸੋਹਣਾ ਕਰਮ ਵਾਲੀ ਦਾ, ਉੱਤੋਂ ਸ਼ੈਨਿੰਗ ਚਮਕ ਦਮਕ ਪੂਰੀ ਆ, ਕੋਈ ਧੱਫੜੀ ਧੁੱਫੜੀ ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਵਾਧੂ ਮਿਲੂਗਾ।
ਨਾ ਕੋਈ ਨਿਸ਼ਾਨ ਨਹੀਂ ਹੈਗਾ ਵੀਰ ਜੀ।
ਚਮਕ ਦਮਕ ਬੜੀ ਆ।
ਹਾਂ
ਇਧਰੋਂ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆ। ਸੋ ਚਵਾਈ ਇੱਕ ਵਾਰੀ ਆਪਾਂ ਦਿਖਾਵਾਂਗੇ, ਭੂਰ ਛਿੱਟਾ ਚੈੱਕ ਕਰਾ ਦਾਂਗੇ, ਠੀਕ ਆ ਜੀ।
ਹਾਂ,
ਬਾਕੀ 8 9 8 9 9 ਕਿਲੋ ਬੋਲੇ ਤੇ ਆ ਕਰਮ ਵਾਲੀ।
ਚਵਾ ਦੇ ਵੀਰ ਜੀ ਸਿਰੇ ਦਾ ਵਾ ਕੇ ਕਰਮਾਂ ਵਾਲੀ ਨੂੰ, ਚਵਾ ਵਾਲੀ ਜਿਹੜੀ ਗੱਲ ਹੈਗੀ ਆ।
ਹਾਂ, ਬਾਕੀ ਬਾਹਰ ਬੜੀ ਖੂਬਸੂਰਤ ਆ ਝੰਡੇ, ਇਹੋ ਜਿਹੇ ਸਾਫ ਸੁਥਰੇ ਪਸ਼ੂ ਚਲੋ ਜਿੱਥੋਂ ਕੋਈ ਲੱਭਦੇ ਵੀਰ ਛੱਡਦੇ ਹੀ ਨਹੀਂਗੇ।
ਹਾਂਜੀ ਬਾਕੀ ਹਾਂ ਨਹੀਂ ਛੱਡਦੇ, ਨਹੀਂ ਵੀਰ ਜੀ ਛੱਡਣ ਨੂੰ ਮੰਨ ਲਓ ਇਹ ਗੱਲ ਹੈਗੀ ਆ, ਇਹ ਜਿਹਾ ਡੰਗਰ ਵੈਸੇ ਜਿਹੜਾ ਜੰਮਿਆ ਪਲਿਆ ਨਾ ਤੁਹਾਨੂੰ ਪਤਾ ਵੈਸੇ ਉਹ ਡੰਗਰ 20,000 ਮਹਿੰਗਾ ਮਿਲਦਾ ਜੇ ਏਡਾ ਡੰਗਰ ਪਾਲਣਾ ਸੌਖਾ ਨਹੀਂ।
ਹੈਂ, ਆ ਲੈ। ਜਿੰਨੀਆਂ ਸਫਾਈਆਂ, ਸਫਾਈਆਂ ਦੇ ਮੁੱਲ ਆ ਝੰਡੇ।
ਹਾਂ ਸਫਾਈਆਂ ਦਾ ਇਹ ਗੱਲ ਹੈਗੀ ਆ, ਸਫਾਈਆਂ ਦਾ ਮੁੱਲ ਆ ਵੀਰ ਜੀ।
ਹਾਂ ਹਾਂ,
ਤੇ ਬਾਕੀ ਇਹ ਆ ਵੀ ਦੂਜੀ ਇਹ ਗੱਲ ਹੈਗੀ ਸੀਲੀਆਂ ਜਿਹੜੀਆਂ ਨਾ ਸੀਲੀਆਂ,
ਬਾਕੀ ਕਈ ਆਪਣੇ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਤੇ ਉਹ ਮਤਲਬ ਉਹਨਾਂ ਨੂੰ ਬੜੀ ਪਰਫੈਕਟ ਆ, ਤੇ ਉਹਨਾਂ ਨੂੰ ਕੋਈ ਡਰ ਹੁੰਦਾ ਵੀ ਕੋਈ ਲੱਤ ਛੱਡਣਾ ਪਸ਼ੂ ਮਾਰੇ, ਉਹਨਾਂ ਨੂੰ ਇਹੋ ਜਿਹੇ ਪਸ਼ੂ ਚਾਹੀਦੇ ਬਿਲਕੁਲ ਠੰਡੇ ਧੀਰੇ ਸੀਲ ਸਾਊ, ਠੀਕ ਆ ਜੀ।
ਜਿਹੜਾ ਮਰਜ਼ੀ ਵੀਰ ਜੀ ਕਰੇ। ਧਿਆਨ ਹਾਂ ਉਹਨੇ ਮਾਰਨਾ ਹੀ ਮਾਰਨਾ ਪੁੱਤ, ਉਹਨੇ ਕੀ ਕਰੂਗੀ ਹੁੰਦਾ ਡੰਗਰ ਅਕਸਰ ਉਹ।
ਆਹ ਦੇਖੋ, ਕੋਈ ਗੱਲ ਨੀ, ਆਹ ਲੈ ਵੀ।
ਕੋਈ ਛੱਟਾ ਨਾ ਹੋਊਗਾ ਵੀਰ ਜੀ, ਮਗਰ ਨਾ ਮਗਰ ਚੋਲੇ, ਗਾੜ ਨਾ ਗਾੜ, ਜਿੱਦਾਂ ਮਰਜ਼ੀ ਚੋਲੇ, ਕੋਈ ਇਹ ਨਹੀਂ ਵੀ ਥਣ ਛੋਟਾ ਹੋਊਗਾ।
ਹਾਂ,
ਸਵਾਦ ਆਉਂਦਾ ਵਾ ਚੋਣ ਲੱਗਿਆ।
ਨਿੱਕੇ ਕੱਲੇ ਕੱਲੇ ਹੱਥ ਨਾਲ ਮਾਰਦੀ, ਖੱਬੇ ਹੱਥ ਨਾਲ ਮਾਰਦੇ, ਪਰਲੇ ਹੱਥ ਨਾਲ, ਹਾਂ ਹੱਥ ਪਾਸੇ ਕਰ ਲਾ ਲੈ। ਆ ਲੈ, ਠੀਕ ਆ, ਦੋ ਦੋ ਮਾਰ ਦਿੱਤਾ ਨਾ। ਆ ਲੈ ਲੈ ਵੀ।
ਤਾਂ ਮਾਰੇ ਤੋੜ ਕੇ ਵਿਖਾਉਣੀ ਪੁੱਤ ਨਾ ਚੋ ਜਾ।
ਸੋ ਬੰਬੇ ਪਾਸ ਆ, ਬਸ ਕਰੋ, ਠੀਕ ਆ ਜੀ।
ਹਾਂਜੀ ਹਾਂ
ਸੋ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਇਧਰ ਮਾੜਾ ਚਲਾ ਕੇ ਵਿਖਾ ਦਿੰਦੇ ਆ। ਕਰਮਾਂ ਵਾਲੀ ਵੱਛੀ ਹੈ, ਸੀਲ ਸਾਊ ਆ, ਦੂਜਣ ਵੈੜ ਆ, ਮਗਰ ਵੀ ਵੱਛੀ ਆ, ਨਾੜੂ ਤੇ ਬੱਚਾ।
ਹਾਂਜੀ ਹਾਂ
ਸੋ ਬਾਕੀ ਜਿਹੜਾ ਭਰਾ ਲੈ ਜਾਊਗਾ, ਠੀਕ ਆ ਜੀ, ਮੌਜਾਂ ਕਰੂਗਾ ਸਾਲ ਭਰ, ਸੂਆ ਭਰ। ਆ ਕਰੋ ਚੈੱਕ।
ਖਾ ਪੁੱਤ। ਹੂੰ ਐਨੂੰ ਐਨ ਤੋਰ ਪੁੱਤ ਐਨੂੰ।
ਸੋ ਕ੍ਰਾਸ ਬਰੀਡ ਆ।
ਪੂਰੀ ਵੀਰ ਜੀ ਫਿਰ ਇਹ ਗੱਲ ਹੈਗੀ ਆ, ਪੂਰੀ ਲੰਮੀ ਲੁੰਮੀ ਕਰਮਾਂ ਵਾਲੀ ਇਹ ਗੱਲ ਹੈਗੀ ਪੂਰੀ ਆ ਜੰਮੀ ਪਲੀ।
ਆ ਲੰਬਾਈ ਲੁਬਾਈ ਚੰਗੀ ਹੈ ਨਾ ਵੈੜ ਦੀ।
ਹਾਂਜੀ ਹਾਂਜੀ, ਚੱਡਾ ਚੁੱਡਾ ਵੀ ਐ ਪੂਰਾ ਤੁਹਾਨੂੰ ਦੱਸਣ ਦਿਆਂ ਪੂਰਾ ਫੁੱਲ ਟਿਕਾਣੇ।
ਹਾਂ ਲਓ ਜੀ,
ਹਾਂ ਆ ਵੇਖੋ ਭਾਵੇਂ ਜਿੱਦਾਂ ਮਰਜ਼ੀ ਇਹਨੂੰ ਕਰਮਾਂ ਵਾਲੀ ਨੂੰ ਥੱਲੇ ਬਹਿ ਕੇ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਨਹੀਂ।
ਹਾਂ ਕੋਈ ਗੱਲ ਹੀ ਨਹੀਂ ਕਿ ਇੱਕ ਇਹ ਵੀ ਗੱਲ ਆ ਵੀ ਉਹ ਸ਼ੂਕਰ ਜੀ ਨਹੀਂ ਵੀ ਹਨਾ, ਵੀ ਇਧਰੋਂ ਭੱਜ ਗਏ ਉਧਰ ਤੇ ਉਧਰੋਂ ਭੱਜ ਕੇ ਉਧਰ, ਉਹ ਵੇਂਦੀ ਨਹੀਂ ਹੈਗੀ ਗੀ।
ਹਾਂ ਹਾਂਜੀ ਹਾਂਜੀ, ਨਹੀਂ ਕਾਹਲੀ ਕਾਹਲੀ ਪੈਣ ਵਾਲੀ ਨਹੀਂ ਗੀ ਕਰਮਾ। ਹਾਂ ਇਧਰੋਂ ਭੱਜ ਕੇ ਉਧਰੋਂ। ਹਾਂ ਤੇ
ਲਓ ਵੀ ਠੀਕ ਆ ਜੀ।
ਲਓ ਇਹ ਦੋਸਤੋ, ਇਹ ਕਰਮ ਵਾਲੀ ਦੀ ਚਵਾਈ ਤੁਹਾਨੂੰ ਦਿਖਾਤੀ ਆ, ਤੋੜ ਕੇ ਵਿਖਾਤੀ ਆ।
ਹਾਂ।
ਬਾਕੀ ਚੰਗੀ ਚਮਕ ਦਮਕਾ ਵੱਛੀ ਦੀ, ਪਸੰਦ ਆਊਗੀ ਭਰਾਵਾਂ ਨੂੰ। ਹੈ ਸੀਲ ਸਾਊ ਆ, ਜਿੱਦਾਂ ਮਰਜ਼ੀ ਹੱਥ ਫੇਰੋ, ਬਿਨਾਂ ਵੰਗਾ ਰੱਸੀ ਤੋਂ ਚਵਾਈ ਕਰੋ।
ਹਾਂ। ਹਾਂ।
ਤੇ ਝੰਡੇ ਵੀਰ, ਇਹਦਾ ਲੈਣ ਦੇਣ ਕੀ ਰੱਖਿਆ ਹੋਇਆ, ਮੁੱਲ ਕੀ ਕਰਦੇ ਪਏ ਇਹਦਾ?
ਮੁੱਲ ਵੀਰ ਜੀ ਵੱਛੀ ਤੇ ਚਲੋ ਇਹ ਗੱਲ ਹੈਗੀ ਆ ਵੀ 65 65 ਹੀ ਕਰਦੀ ਆ, ਪਰ ਆਪਾਂ ਇਹ ਆ ਵੀ 1000 ਰੁਪਈਆ ਵੀਰ ਜੀ ਛੋੜ ਕਰਾਂਗੇ 60,000 ਦੇ ਵਿੱਚੋਂ, ਪਹੁੰਚ ਵਿੱਚ ਤੇ 1000 ਰੁਪਈਆ ਛੋੜ।
ਹਾਂ ਹਾਂ ਹਾਂ, 1000 ਰੁਪਈਆ ਛੋਟ, ਇੱਕ ਘੱਟ ਫਿਰ 60 ਦੀ ਪਹੁੰਚਾ ਰਹੇ ਆ, 100 ਕਿਲੋਮੀਟਰ ਤੱਕ ਹਨਾ।
ਹਾਂਜੀ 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 ਹਾਂਜੀ, ਇੱਕ ਘੱਟ 60 ਦੀ। ਹਾਂਜੀ, 4000 ਹੀ ਵੀਰ ਜੀ ਛੋੜ ਹੋ ਗਈ ਹਿਸਾਬ ਨਾਲ, ਜੇ ਗੱਲ ਗਿਣੀਏ ਵੀ 3000 ਤੇ ਤੁਹਾਨੂੰ ਪਤਾ ਵਿੱਚੋਂ ਖਰਚਾ ਨਿਕਲ ਜਾਣਾ ਕਿ ਨਹੀਂ।
ਹੂੰ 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 ਬਸ ਬਸ ਬਸ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਬੱਚੀ ਚਲੋ ਕਰਮ ਵਾਲੀ ਬਹੁਤ।
ਲਓ ਵੀ ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਦੋਸਤੋ ਹੱਥ ਹੁੱਥ ਫੇਰ ਕੇ ਤਸੱਲੀ ਕਰਾਤੀ ਆ।
ਹਾਂ ਹਾਂ,
ਇੱਕ ਘੱਟ 60 ਦੀ ਵੀਰ ਝੰਡਾ ਦਾ ਵੀ ਪਹੁੰਚ ਕਰਾਂਗੇ। ਬਾਕੀ ਸਫਾਈਆਂ ਕਰਮ ਵਾਲੀ ਨੂੰ ਬਹੁਤ ਅਲੰਕਾਰ ਹੀ ਲੱਗੀਆਂ ਨੇ।
ਦੋ ਆ ਵੀਰ ਜੀ। ਫਿਰ ਆਹ ਵੇਖੋ ਵੱਛੀ, ਚਲੋ ਜੇ ਕੋਈ ਸਾਂਭ ਲੂ ਨਾ, ਮੰਨ ਲਓ ਵੇਖੋ ਵੱਛੀ ਬੜੀ ਚੰਗੀ ਮਗਰ ਕਰਮ ਵਾਲੀ ਆ ਕਿ ਨਹੀਂ।
ਹਾਂ, ਨਹੀਂ ਮਗਰ ਵੀ ਕਰਮ ਵਾਲੀ ਜਰਸੀ ਮਗਰ ਵੱਛੀ ਆ, ਇੱਕ ਦੀਆਂ ਦੋ ਆ ਕੇ।
ਹਾਂ ਹਾਂ ਹਾਂਜੀ ਹਾਂਜੀ
ਠੀਕ ਆ ਜੀ। ਬਾਕੀ ਜਿੰਨੀਆਂ ਕਿ ਸਫਾਈਆਂ ਤੇ ਵੈੜ ਤਾਂ ਭਰਾਵਾਂ ਨੇ ਖਰੀਦਣੀ ਸੀ, ਚਲੋ ਪਲੱਸ ਪੁਆਇੰਟ ਆ ਵੀ ਮਗਰ ਵੱਛੀ ਆ।
ਹਾਂਜੀ, ਮਗਰ ਵੱਛੀ ਆ ਇਹ।
ਇੱਧਰ ਇੱਕ ਤੋਕੜ ਗੱਬਣ।
ਖੁਸ਼ ਹੋ ਕੇ ਲੈਂਦੇ ਵੀਰ ਜੀ, ਜਿਹੜੀ ਮੰਨ ਲਓ ਇਹ ਗੱਲ ਹੈਗੀ ਵੱਛੀ ਆ ਨਾ ਮਗਰ, ਇਹ ਵੈਸੇ 5-4 ਹਜ਼ਾਰ ਡੰਗਰ ਵਾਧਾ ਹੁੰਦਾ ਵਾ ਇਹ ਚੀਜ਼ ਦਾ।
ਹਾਂ ਹਾਂ, ਵਾਧਾ ਕਿਉਂ ਨਹੀਂ ਹੁੰਦਾ? ਬਿਲਕੁਲ ਬਿਲਕੁਲ।
ਚਲੋ ਮੰਨ ਲਾ ਇਹ ਗੱਲ ਹੈਗੀ ਨਾਲ ਕਜਾ ਵੱਛਾ ਕੋਈ ਮੁੜ ਕੇ ਤੇ ਛੱਡਣਾ ਪੈਣਾ, ਇਹ ਕਰਮਾਂ ਵਾਲੀ ਨਾਲ ਗਾਂ ਬਣ ਜਾਣੀ।
ਹਾਂ ਹਾਂ, ਆਉਂਦੇ ਸਾਲ ਨੂੰ ਕਰਮ ਵਾਲੀ ਦੀ ਆਸ ਹੋ ਜਾਣੀ ਵੀ ਲੱਗਣੀ ਆ।
ਹਾਂਜੀ ਹਾਂਜੀ ਹਾਂਜੀ, ਲੱਗਣੀ ਆਸ ਹੋ ਜਾਣੀ ਹੈ, ਨਾਲੇ ਫਿਰ ਬਰੀਡ ਬੜੀ ਆ ਵੇਖੋ।
ਬਸ ਬਸ,
ਮੰਨ ਲਓ ਇਹ ਗੱਲ ਹੈਗੀ ਧੁੰਨ ਧੰਨ ਵੱਛੀ ਦਾ ਵੇਖੋ ਕਿੱਡਾ ਵਧੀਆ, ਝਾਲਰ ਝੁੱਲਰ ਵੇਖੋ, ਚਟਾਨੀਆਂ ਪੂਰੀਆਂ।
ਨਹੀਂ ਬਹੁਤ ਪਿਆਰੀ ਆ। ਬਾਕੀ ਰੰਗ ਰੁੰਗ ਬਹੁਤ ਵਧੀਆ, ਜਰਸੀ ਕ੍ਰਾਸ ਵਿੱਚ ਆ।
ਹਾਂਜੀ ਹਾਂਜੀ ਹਾਂਜੀ
ਅੱਗੇ ਝੰਡੇ ਵੀਰ ਆਪਣੇ ਕੋਲ ਤੋਕੜ ਗੱਬਣ ਨਗ ਖੜਿਆ।
ਹਾਂਜੀ
ਇਹ ਵੈੜ ਕਿੰਨੇ ਇਸ ਵਕਤ ਕੋਈ ਗੱਬਣ ਹੈਗੀ, ਚੈੱਕ ਪਾਸ ਚ ਆਉਂਦੀ ਹੈ ਜਾਂ ਨਹੀਂ?
ਵੀਰ ਜੀ, ਜਿਹੜੇ ਹਿਸਾਬ ਨਾਲ ਤੇ ਆ ਨਾ, ਜਿਸ ਤਰ੍ਹਾਂ ਦੇ ਬੰਦੇ ਸੀ ਤੇ ਚੈੱਕ ਪਾਸ ਹੀ ਕੋਈ ਮੰਨ ਲੇ, ਉਹਨਾਂ ਇਹ ਗੱਲ ਕਹੀ ਆ ਵੀ ਮੰਨ ਲਓ ਇਹਨੂੰ 2 ਦਿਨ ਹੀ ਟੀਕਾ ਭਰਾਇਆ ਵਾ, ਅਸੀਂ ਕਦੀ ਆਂਦੇ ਵੀ ਮੰਨ ਲਓ ਤੀਜੇ ਸੂਏ ਲਈ ਗਾੜੀ ਗੱਭਣ ਆ ਤੇ ਦੋ ਸੂਏ ਸਾਡੇ ਕੋਲੇ ਸੂਈ ਆ।
ਹਾਂ, ਅੱਛਾ, ਹਾਂ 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 ਆ ਆ
ਠੀਕ ਆ ਜੀ, ਇਹਨੂੰ 6 ਤਰੀਕ ਦਾ ਵੀਰ ਜੀ ਇਹਨੂੰ ਟੀਕਾ ਭਰਿਆ ਜੇ ਐ 6 ਦਾ, ਮੇਰੇ ਕੋਲ ਫੋਟੋ ਉਹਦੀ।
ਮਹੀਨਾ ਆ ਹਾਂ
ਠੀਕ ਆ ਜੀ, ਮੰਨ ਲਓ ਮੋਬਾਈਲ ਦੇ ਵਿੱਚ ਆਪਾਂ ਕਨਫਰਮ ਵੀ ਪੱਕਾ ਕਰਾ ਦਿੰਦੇ ਆ। ਉਹ ਬੰਦੇ ਇਹ ਗੱਲ ਆਂਦੇ ਵੀ ਆਂਦੇ ਅਸੀਂ ਚੈੱਕ ਨਹੀਂ ਕਰਾਏ ਤੇ ਨਾ ਚੈੱਕ ਕਰਾਇਓ, ਜੇ ਗਾਂ ਨਾ ਸੂਣ ਵਾਲੀ ਨਿਕਲੇ ਤੇ ਆਂਦੇ ਗਾਂ ਸਾਡੇ ਕੋਲ ਇੱਥੇ ਕਿੱਲੇ ਤੇ ਵਾਪਸ ਘੱਲ ਦਿਓ।
ਹਾਂ
ਤੇ ਬਾਕੀ ਤਸੱਲੀਆਂ ਉਹਨੇ ਚਲੋ ਆਪਾਂ ਪੂਰੀਆਂ ਦਿੱਤੀਆਂ ਵੀਰ ਜੀ, ਇਹ ਨਹੀਂ ਗੱਲ ਹੈਗੀ ਵੀ ਨਹੀਂ।
ਹਾਂ 6 ਮਈ ਦੀ, ਪਿਛਲੇ 6 ਮਈ ਦੀ ਆ, 6 ਜੂਨ ਦੀ, 6 ਜੂਨ ਦੀ ਆ।
ਤੇ ਬਾਕੀ ਕਿਸਮਤ ਆ। ਹਾਂਜੀ, ਨਹੀਂ ਐ 6 ਦੀ, ਜੂਨ ਦੀ, 6 ਜੂਨ ਦੀ। ਹਾਂਜੀ ਹਾਂਜੀ, ਤੇ ਬਾਕੀ ਹਾਂ, ਬਾਕੀ ਉਹਦੇ ਵੀ 13 ਦਿਨੀ 13 14 ਦਿਨੀ ਉਹ ਆਂਦਾ ਸੀ ਵੀ ਜੇ ਇਹਨੇ ਨਾ ਹੋਵੇ ਕਈ ਵਾਰੀ ਡੰਗਰ ਬੋਲ ਪੈਂਦਾ, ਪਰ ਆਂਦਾ ਸਾਡਾ ਆਹ ਵੇਖੋ ਕੀ ਕਰਦੀਆਂ।
ਲਓ ਜੀ, 6 ਜੂਨ ਦੀ AI ਹੋਈ ਇਹਨੂੰ। ਠੀਕ ਹੈ, ਕੋਈ ਗੱਲ ਨਹੀਂ।
ਹਾਂ ਚੱਲ ਨੀ।
ਆਹ ਦੇਖੋ, ਤੇ ਦੁੱਧ ਤੇ ਥੱਲੇ ਕਿੰਨਾ ਝੰਡੇ ਵੀਰ?
ਤੇ ਦੁੱਧ ਵੀ ਇਹਦੇ ਕੋਲ 10 11 ਕਿਲੋ ਦੁੱਧ ਕੰਡੇ ਵਾਲਾ ਜੇ ਹੁਣ। ਹਾਂਜੀ, 22 22 23 ਕਿਲੋ ਦੁੱਧ ਵੀਰ ਜੀ ਇਹ ਚਵਾਉਂਦੀ, ਜਿੱਦਾਂ ਹੀ ਵੰਗਾ ਪਾ ਕੇ ਵੀਰ ਜੀ ਥੱਲੇ ਬਹਿ ਜਾਓ, ਚਵਾਈ ਵੀ ਇੱਕ ਨੰਬਰ ਦੀ ਆ ਕੋਈ।
10 11 ਕਿਲੋ। ਹਾਂ, ਜੂਨ ਦੀ ਇਹ ਬਣੀ ਸੌਰੀ ਆ।
ਹਾਂ
ਸੋ ਬਣਿਆ ਪਸ਼ੂ ਚਲੋ ਨਿਕਲਣ ਦੀ ਵੀ ਆਸ ਹੁੰਦੀ ਆ। ਬਾਕੀ ਚਲੋ ਜੋ ਸ਼ਹਿਦੀ ਜੋ ਤਸੱਲੀ ਪਿੱਛੋਂ ਦਿੱਤੀ ਆ ਉਸ ਬਿਹਾਵ ਤੇ।
ਵੱਡੀ ਗਾਂ ਵਾ ਵੀਰ ਜੀ, ਨਾਲੇ ਮੰਨ ਲਓ ਇਹ ਗੱਲ ਹੈਗੀ ਨਵੀਂ ਆ, ਲੈ ਜਾ ਵੈੜ ਆ, ਇਹ ਗੱਲ ਹੈਗੀ ਆ ਵੀਰ ਜੀ ਤੀਜੇ ਸੂਏ ਲਈ ਪਿਓਰ ਗਾੜੀ ਗੱਭਣ ਆ ਵੱਛੀ, ਜੇ ਕੋਈ ਸਾਂਭ ਲੂ ਤੇ ਵੱਡੀ ਗਾਂ ਵੀਰ ਜੀ, ਇਹ 23-24 ਕਿਲੋ ਦੁੱਧ ਉਹਨਾਂ ਆਹ ਵੀ ਚੋਂਦੀ ਆ, ਦੋਵੇਂ ਬੰਨੇ ਬਹਿ ਕੇ ਅਸੀਂ ਚੋਂਦੇ ਆ।
ਹਾਂ ਠੀਕ ਆ। ਵੀ ਹੁਣ ਹੀ ਤਕਰੀਬਨ ਚਲੋ ਕੋਈ 11 10 ਕਿਲੋ ਤਾਂ ਹੁਣ ਮੌਕੇ ਤੇ ਆ।
ਹਾਂ ਹਾਂ, 10 ਕਿਲੋ ਦੀ ਵੀਰ ਜੀ ਫੁੱਲ ਗਾਰੰਟੀ ਆ, ਭਲਾ ਕੋਈ ਥਣਾਂ ਨੂੰ ਵੀ ਹੱਥ ਨਾ ਲਾਵੇ, ਇਹ ਨਹੀਂ ਵੀ ਮੰਨ ਲਓ ਕੋਈ ਇਹ।
ਚਲੋ ਲਓ ਜੀ, 10 ਕਿਲੋ ਦੀ ਦੋਸਤੋ ਇਹਦੀ ਗਾਰੰਟੀ ਤਸੱਲੀ ਵੀ ਆ।
ਹਾਂਜੀ ਹਾਂ
ਝੰਡੇ ਵੀਰ, ਇਹ ਨਗਦ ਆਈ ਹੈ ਕਿੰਨੇ ਦਾ ਅੱਜ?
ਵੀਰ ਜੀ, ਮੁੱਲ ਭਾਵੇਂ ਜਿਹੜੇ ਹਿਸਾਬ ਨਾਲ 40 ਕਰ ਲਈਏ, 42 ਕਰ ਲਈਏ, ਉਹ ਗੱਲ ਨਹੀਂ, ਇਹ 35,000 ਚ ਵੀਰ ਜੀ ਪਹੁੰਚ ਕਰ ਦਾਂਗੇ।
ਹਾਂ, 35,000 ਚ।
35,000 ਚ ਪਹੁੰਚ ਹੋ ਜੂਗੀ ਵੀਰ ਜੀ। ਹਾਂਜੀ, 100 ਕਿਲੋਮੀਟਰ ਚ 35,000 ਚ ਪਹੁੰਚ ਹੋ ਜੂ।
ਠੀਕ ਹੈ ਵੀਰੇ। ਹਾਂ
ਬਾਕੀ ਚਵਾ ਦੀ ਪਸਮਾਂ ਦੀ ਆਪਣੀ ਫੁੱਲ ਗਾਰੰਟੀ ਹੈ, ਦੁੱਧ ਦੀ ਵੀ ਫੁੱਲ ਗਾਰੰਟੀ ਵੀਰ ਜੀ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ
ਲਓ ਵੀ ਠੀਕ ਆ ਜੀ। ਸੋ 34,000 ਦੇ ਵਿੱਚ, ਲਓ ਵੀ 34,000 ਦੇ ਵਿੱਚ ਪਹੁੰਚ ਹੋ ਜੂਗੀ। ਠੀਕ ਆ, ਬਾਹਰ ਚੰਗੀ ਆ, ਬਾਕੀ ਹੱਥ ਪਾ ਲਿਓ ਮੇਰਾ ਭਰਾ।
ਹਾਂਜੀ ਹਾਂਜੀ
ਚਲੋ 10 11 10 11 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ।
ਹਾਂ, ਕਿ ਇਹਦੀ ਇਹ ਵੀਰ ਜੀ ਹੋਊ ਮੇਰੇ ਹਿਸਾਬ ਨਾਲ ਕੋਈ 5 ਕੁ ਮਹੀਨਿਆਂ ਦੀ ਹੋਊ, 6 ਦੇ ਲਾਗੇ ਬੰਨੇ।
ਅੱਗੇ ਝੰਡੇ ਵੀਰ। ਹਾਂਜੀ, 5-6 ਮਹੀਨਿਆਂ ਦੀ, ਅੱਖਾਂ ਦੋਵੇਂ ਬਿੱਲੀਆਂ ਦੋਵੇਂ ਦੀਆਂ ਹਨਾ।
ਹਾਂਜੀ ਹਾਂਜੀ, ਅੱਖਾਂ ਦੋਵੇਂ ਬਿੱਲੀਆਂ, ਮਾਰਕਿੰਗ ਵੀ ਹੈਗੀ ਵੀਰ ਜੀ, ਆ ਵੇਖੋ ਪੂਛ ਤੇ ਵੀ ਹੈਗੀ ਆ, ਥੱਲੇ ਵੀ ਹੈਗੀ ਆ, ਮੰਨ ਲਓ ਪੈਰਾਂ ਨੂੰ ਵੀ ਹੈਗੀ ਆ ਅੱਖ।
ਆ ਲੈ ਵੀ ਮਾੜੀ ਝੋਲੀ ਝਾਲੀ ਨਿੱਕੇ ਨੂੰ ਕਰੀ, ਝੋਲੀ ਚੈੱਕ ਕਰਾ ਦੇ, ਆ ਥਣ ਵਿਖਾ ਦੇ ਚਾਰੇ, ਆਹ ਵਿਖਾ ਦੇ।
ਹਾਂ ਆ ਵੇਖੋ, ਐ ਸਾਰੇ ਵੇਖੋ ਕਿੱਡੇ ਬਰਾਬਰ ਲੱਗੇ ਵੇਖੋ,
ਲਓ ਵੀ
ਕਿੱਦਾਂ ਵਿੱਥੀਆਂ ਤੇ ਲੱਗੇ ਆ।
ਆਹ ਵੇਖੋ ਜੀ, ਬਹੁਤ ਖੂਬਸੂਰਤ ਟੋਪੀ ਵਾਲੇ ਕੇਲੀ ਹੈ ਕਿ ਹੈ।
ਹਾਂਜੀ ਹਾਂਜੀ, ਟੋਪੀ ਵਾਲੇ ਕੇਲੀ ਆ, ਕੱਟੀ ਬੜੀ ਪਿਆਰੀ ਵੀਰ ਜੀ। ਤੇ ਹਾਂ ਜੋੜੀ ਤੋੜ ਦਾਂਗੇ।
ਹਾਂ ਨਿੱਕੇ ਖੜ ਜਾ ਪੁੱਤ, ਰਹਿਣ ਦੋ ਇੱਕ ਵਾਰੀ, ਇੱਕ ਮਿੰਟ ਖੜ ਜਾ। ਝੰਡੇ ਵੀਰ, ਇਹ ਉਮਰ ਕਿੰਨੀ ਦੱਸੀ ਇਹਦੀ?
ਇਹ ਤੇ ਵੀਰ ਜੀ ਮੇਰੇ ਹਿਸਾਬ ਨਾਲ ਸਾਢੇ ਕੁ ਪੰਜਾਂ ਮਹੀਨਿਆਂ ਛੇਆਂ ਦੇ ਲਾਗੇ ਬੰਨੇ ਹੋਣੀ ਆ, ਪੰਜਾਂ ਕੁ ਦੀ ਹੋਣੀ ਵੇ, ਇੰਨੀ ਕੁ ਦੱਸਿਆ ਉਹਨਾਂ ਨੇ ਆਪਾਂ ਨੂੰ।
ਪੰਜਾਂ ਕਦੀ ਪੰਜਾਂ ਨੂੰ ਤੇ ਛੇਆਂ ਦੇ ਹੋਊਗੇ, ਇੱਥੇ ਹੈਗੀ ਆ।
ਹਾਂਜੀ ਹਾਂਜੀ, ਆ ਛੇਆਂ ਦੀ ਹੋਊਗੀ, ਇੱਥੇ ਕੀ ਆ ਵੀਰ ਜੀ। ਹਾਂਜੀ, ਇਹ ਵੀਰ ਜੀ ਹੈਗੀ ਆ, ਇਹ 7 ਕੁ ਮਹੀਨਿਆਂ ਦੀ ਆ।
ਤੇ ਆਹ ਜਿਹੜੀ ਵੱਡੀ ਕੱਟੀ ਇਹਦੀ ਉਮਰ ਹੈ ਮੀਣੀ ਆ।
ਹਾਂ ਮੀਣੀਆਂ ਵੇਖੋ, ਸਿੰਗ ਦੋਵੇਂ ਹਿਲਦੇ ਆ, ਆਹ ਵੇਖੋ।
ਲੈ ਵੀ ਇਹ ਰਾਣੀਆਂ ਨਹੀਂ ਲੱਭਦੀਆਂ ਨਹੀਂ ਗੀਆਂ ਵੈਸੇ।
ਹਾਂ ਹਾਂ,
ਆਹ ਜੀ ਜਿਹਨੂੰ ਆਂਹਦੇ ਵੀ ਜੀਆਂ ਦੀ ਸੁੱਖ ਮੰਗਦੀਆਂ।
ਆਜੀਆਂ ਦੀ ਸੁੱਖ ਮੰਗਦੀ, ਸਹੀ ਗੱਲ ਆ ਹੈ।
ਹਾਂ ਚਲੋ ਜੀ, ਬਹੁਤ ਖੂਬਸੂਰਤ ਕੱਟੀ ਆ।
ਤੇ ਬਾਕੀ ਹਾਂ ਤੇ ਸਾਲੋਂ ਅੰਦਰ ਹੀ ਆ ਵੀਰ ਜੀ।
ਕੋਈ ਸਾਲ ਕੁ ਦੀ ਹੋਊਗੀ ਘੱਟੋ ਘੱਟ, ਕੋਈ 10 ਕੁ ਮਹੀਨਿਆਂ ਦੀ ਨਾ, ਕੋਈ 10 ਦੀ ਲਾ ਲੇ, ਕੋਈ 11 10 10 ਮਹੀਨਿਆਂ ਦੀ ਆ।
ਹਾਂਜੀ ਹਾਂਜੀ, 10 ਕੁ ਮਹੀਨਿਆਂ ਦੀ ਹੋਊਗੀ। ਹਾਂ ਚੰਗੇ ਹੱਡਾਂ।
ਸੋ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਦਿੰਦੇ ਆ, ਮਾਰਕਿੰਗ ਇਹਦੀ ਵੇਖੋ,
ਹਾਂਜੀ, ਸਾਰੀਆਂ ਸਾਰੀਆਂ ਵੀਰ ਜੀ ਨੀਲੀ ਵਾਲੀਆਂ ਨਿਸ਼ਾਨੀਆਂ ਸਾਰੀਆਂ ਹੀ, ਥਣ ਵੀ ਗੁਲਾਬੀ, ਸੂ ਤੇ ਵੀ ਨਿਸ਼ਾਨ ਆ ਕਰਮਾਂ ਵਾਲੀ ਦੇ ਸਾਰਾ, ਤੇ ਮੰਨ ਲਓ ਪਟਾ ਵੀ ਵੇਖ ਲਓ ਸਾਰਾ ਸਟੇਟ ਆ।
ਆਹ ਵੇਖੋ ਜੀ। ਠੀਕ ਆ ਜੀ, ਬਿਲਕੁਲ ਸਟੇਟ ਪਟਾ ਆ ਗਿਆ ਹਨਾ।
ਹਾਂ
ਲਓ ਵੀ ਇਹ ਕੱਟੀਆਂ ਦੋਸਤੋ ਦੋਵੇਂ ਵਿਕਾਊ ਆ, ਇੱਕ 5 6 6 ਮਹੀਨੇ ਦੀ ਉਮਰ ਆ, ਆਹ 10 ਮਹੀਨਿਆਂ ਦੀ, ਕੋਈ 11 ਮਹੀਨਿਆਂ ਦੀ ਆ ਤੇ ਮੀਣੀ ਆ।
ਹਾਂ ਹਾਂਜੀ, ਦੋਵੇਂ ਦੋਵੇਂ ਹਿਲਦੇ।
ਠੀਕ ਆ ਜੀ, ਸਿੰਗ ਵੇਖੋਗੇ ਦੋਨੋਂ ਸਿੰਗ ਹੀ ਹਿੱਲਦੇ ਆ, ਵੇਖੋ ਆਹ ਹਿੱਲਦੇ ਜੇ, ਆਹ ਵੀ ਵੇਖੋ ਜਰਕ ਵੱਜਣ ਦੇ ਕਿੰਨੀ ਕਿੰਨੀ।
ਹਾਂਜੀ ਆ ਵੇਖੋ। ਹਾਂ ਹਾਂ
ਤੇ ਇਹ ਬੜੀਆਂ ਕੱਟੀਆਂ ਘੱਟ ਲੱਭਦੀਆਂ, ਨਾਲ ਦੀ ਨਾਲ ਨੀਲੀ ਆ, ਨਾਲ ਦੀ ਨਾਲ ਮੀਣੀ ਆ ਕਰਮਾਂ ਵਾਲੀ।
ਹਾਂ
ਬਹੁਤ ਵਧੀਆ ਚੰਗਾ ਮਾਲ ਆ, ਸੁਥਰੀਆਂ ਕੱਟੀਆਂ ਨੇ। ਤੇ ਝੰਡੇ ਵੀਰ ਸਿੰਗਲ ਸਿੰਗਲ ਦਾ ਮੁੱਲ ਦੱਸ ਦੇ ਕੀ ਰਹੂਗਾ, ਛੋਟੀ ਦਾ ਕੀ ਕਰਦੇ?
ਹਾਂ, ਇਹਦਾ ਵੀਰ ਜੀ 12,000 ਮੁੱਲ ਕਰਦੇ ਆ, ਉਹਦਾ ਮੰਨ ਲਓ ਭਾਵੇਂ 18 ਕਰ ਲਈਏ, 19 ਕਰ ਲਈਏ, ਉਹ ਦੇ ਦਾਂਗੇ ਵੀਰ ਜੀ ਆਪਾਂ ਹਾਂ ਨਾ ਜਿਹੜੀ ਆ 17 ਦੀ, ਇਹ ਦੇ ਦਾਂਗੇ 10 ਦੀ।
ਹਾਂਜੀ ਆ ਅੱਛਾ ਜੀ, ਇਹ 10 ਦੀ 27,000 ਦਾ ਹੋ ਗਿਆ ਕੰਮ ਆ।
ਹਾਂਜੀ, 27,000 ਦਾ। ਹਾਂਜੀ ਹਾਂ, ਜੇ ਮੈਂ ਵੀਰ ਜੀ ਕਿਸੇ ਨੇ ਜੋੜੇ ਨੂੰ ਆ ਜੋੜਾ ਲੈਣਾ ਵਾ ਤੇ ਜੋੜਾ ਵੀਰ ਜੀ ਇਹ ਗੱਲ ਹੈਗੀ ਆ ਵੀ 26,000 ਦਾ ਵੀਰ ਜੀ ਪਹੁੰਚ ਕਰ ਦਾਂਗੇ।
ਤੇ ਜੋੜੇ ਨੂੰ ਕੋਈ ਹੱਥ ਕੋਈ ਪਾਉਂਦਾ ਵਿੱਚੋਂ? ਹਾਂ, ਉੱਥੇ 100 ਕਿਲੋਮੀਟਰ ਦਾ ਏਰੀਆ ਹੀ
ਹਾਂਜੀ, 100 ਕਿਲੋਮੀਟਰ ਦੇ ਵਿੱਚ 26,000 ਚ ਪਹੁੰਚ ਹੋ ਜੂਗੀ।
ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਲਓ ਵੀ 26,000 ਦੇ ਵਿੱਚ ਦੋਸਤੋ 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ।
ਹਾਂ
ਆਹ ਕਰਮ ਵਾਲੀ 10,000 ਦੀ ਆ ਤੇ ਪਰਲਾ ਤੁਹਾਨੂੰ 17,000 ਦਾ ਨਗ ਵੀਰ ਝੰਡਾ ਦਾ ਵੀ ਦੇ ਦਾਂਗੇ।
ਹਾਂ
ਤੇ 27,000 ਬਣਦਾ, 1000 ਹੋਰ ਮਾਨਤਾਨ ਕਰ ਦਿੱਤਾ ਵੀ 26,000 ਦੇ ਵਿੱਚ ਪਹੁੰਚ ਕਰ ਦਾਂਗੇ।
ਹਾਂਜੀ, 26 ਚ ਪਹੁੰਚ ਵੀਰ ਜੀ, ਇਹ ਚ ਬਾਕੀ ਵਾਧਾ ਘਾਟਾ ਨਹੀਂ ਜੇ ਮੇਰਾ ਵੀਰ ਕੋਈ ਵੀ ਉਹਨੂੰ ਨਾ ਲੈ ਜੇ ਕੋਈ।
ਹੈ ਠੀਕ ਆ,
ਇਹ ਵੀਰ ਜੀ ਆਹੋ, ਇਹ ਤੇ ਰੁਪਈਏ ਕੋਈ ਨੀ ਨਾ, ਕਰਮਾਂ ਵਾਲੀਆਂ ਨੇ ਰਕਮ ਵੇਖੀ ਕਿੰਨੀ, ਜੇ ਕੋਈ ਸਾਂਭ ਲੂ ਤੇ ਕਿੰਨੀ ਨਾਰ ਲਾਉਣੀ ਇਹਨਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਲੱਖ ਸਵਾ ਸਵਾ ਲੱਖ ਨੂੰ ਮੱਝ ਹੋਈ ਪਈ ਆ।
ਆਹ ਵੇਖੋ ਸਵਾ ਆ ਝੋਟੀ ਹੁਣ ਤੁਸੀਂ ਦੱਸੋ ਵੇਖੋ ਕਿੱਥੇ ਬਣੂ, ਕਿੰਨੇ ਦੀ ਬਣੂਗੀ।
ਕੱਲ ਨੂੰ ਕਰਮਾਂ ਵਾਲਾ 2 ਲੱਖ ਦਾ ਮਾਲ ਤਿਆਰ ਹੋਣਾ।
ਆਹ ਸਾਰੀਆਂ ਮਾਰਕਾਂ ਵੇਖੋ, ਥਣ ਵੀ ਗੁਲਾਬੀ ਕਰਮਾਂ ਵਾਲੀ ਦੇ, ਤੇ ਆਹ ਸੂ ਤੇ ਵੀ ਨਿਸ਼ਾਨ ਫੁੱਲ ਆ ਵੇਖੋ ਹੈ, ਤੇ ਥਣ ਵੀ ਆ ਵੇਖੋ ਗਾੜ ਲੋ ਐ ਪੂਰੇ।
ਹਾਂ ਆਹ ਸੂਹ ਤੇ ਵੀ ਨਿਸ਼ਾਨ ਆ। ਥਾਣ ਵੀ ਬੜੇ ਵਧੀਆ ਮੋਟੇ ਥਾਣ ਆ, ਫੁੱਟ ਬੜੇ ਆ।
ਹਾਂ, ਬੜੇ ਵੱਟ ਵੁੱਟ ਬੜੇ। ਹਾਂਜੀ ਹਾਂ।
ਹਾਂ, ਬਹੁਤ ਪਿਆਰੀਆਂ ਦੋਸਤੋ ਕੱਟੀਆਂ ਨੇ। ਆ ਦਿੱਤਾ 6 ਨਗ, ਤਕਰੀਬਨ 6 ਤੋਂ 7 ਕੁ ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ 2 ਕੱਟੀਆਂ ਤੁਹਾਨੂੰ ਦਿਖਾਤੀਆਂ ਨੇ, 4 ਐਨੀਮਲ ਵੱਡੇ ਦਿਖਾਤੇ ਆ, 6 ਨਗ ਨੇ। ਠੀਕ ਆ ਜੀ। ਤੇ ਝੰਡੇ ਵੀਰ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈ ਵੀ 98724 39717। ਦੂਜਾ ਨੰਬਰ ਹੈ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਠੀਕ ਹੈ ਜੀ, ਇਹ ਐਡਰੈਸ, ਇਹ ਥਾਂ ਟਿਕਾਣਾ ਮੇਰਾ ਭਰਾ, ਠੀਕ ਹੈ ਜੀ, ਸਾਰੇ ਵੀਰ ਜਾਣਦੇ ਆ ਜਿਹੜੇ ਨਵੇਂ ਜੁੜੇ ਆ। ਐਡਰੈਸ ਤੁਸੀਂ ਖਾਸ ਤੌਰ ਤੇ ਦਿੱਤੇ ਗਏ ਨੰਬਰਾਂ ਤੇ ਫੋਨ ਕਰਕੇ ਵੀ ਪੁੱਛ ਸਕਦੇ ਜੇ ਕੈਰੋਂ ਜਦੋਂ ਵਿਜ਼ਿਟ ਕਰੋਗੇ। ਠੀਕ ਆ, ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।